ਜੀ ਜੀ, ਚਲੋ ਚਲੋ, ਤੁਰੋ ਤੁਰੋ ਤੁਰੋ
ਜੀ, ਮੈਨੂੰ ਲੱਗਦਾ ਆਪਾਂ ਗੱਲ ਵੀ ਕਰ ਹੀ ਲੈਨੇ, ਚਲੋ aam aadmi party ਦੀ। ਤਾਂ ਇੱਕ ਵੀਰ ਦਾ ਇਧਰੋਂ ਕਮੈਂਟ ਆਇਆ, ਬੱਬਲ ਜੀ, ਕਹਿੰਦੇ ਕਿ ਦਸ ਮੰਤਰੀ ਤੇ ਬਾਹਠ ਐਮਐਲਏ ਆਪਣੀਆਂ ਸੀਟਾਂ ਤੋਂ ਹਾਰੇ ਆ ਜੀ, ਕਹਿੰਦੇ ਕਿ ਭਾਵ ਕਿ ਉਹਨਾਂ ਦੀ ਵੋਟ ਘਟੀ ਆ।
ਜੀ।
ਤੇ ਮੈਨੂੰ ਲੱਗਦਾ ਕਿ ਬਾਈ ਹੁਣ ਮਾਨ ਸਾਹਿਬ ਵੀ ਸੋਚਦੇ ਹੋਣਗੇ ਕਿ ਬਾਈ ਕਿੱਥੋਂ ਕਿੱਥੇ ਆ ਗਏ ਆ।
ਨਹੀਂ ਨਹੀਂ, ਤੁਸੀਂ ਓਵਰਆਲ ਵੋਟ ਸ਼ੇਅਰ ਵੀ ਦੇਖੋ ਨਾ ਇਹਨਾਂ ਦਾ।
ਜੀ,
ਟੈਲੀ ਜਿਹੜੀ ਹੈ, aam aadmi party ਚੌਦਾਂ ਚ ਛੱਬੀ ਪੁਆਇੰਟ ਜ਼ੀਰੋ ਦੋ ਪਰਸੈਂਟ ਲੈ ਜਾਂਦੀ ਹੈ, ਛੱਬੀ ਫੀਸਦੀ।
ਛੱਬੀ ਫੀਸਦੀ ਮੰਨ ਲਓ, ਚਲੋ ਜੀ।
ਉੱਨੀ ਚ ਫਿਰ ਇਹ ਥੱਲੇ ਵੱਜਦੇ ਸਾਢੇ ਸੱਤ ਤੇ। ਬਾਈ ਦੇ ਵਿੱਚ, ਬਾਈ ਦਾ ਇਲੈਕਸ਼ਨ ਜ਼ਰੂਰ ਆਪਾਂ ਕਰਾਂਗੇ ਕਿਉਂਕਿ ਅਸਲੀ ਚੜ੍ਹਤ ਉੱਥੇ ਆਈ ਹੈ, ਬਿਆਲੀ ਪਰਸੈਂਟ ਵੋਟ ਸ਼ੇਅਰ ਹੈ ਵਿਧਾਨ ਸਭਾ 'ਚ, ਯਾਨੀ ਸਾਢੇ ਸੱਤ ਤੋਂ ਪੈਂਤੀ ਪਰਸੈਂਟ ਦਾ ਇਜ਼ਾਫਾ।
ਅੱਛਾ ਜੀ।
ਤੇ ਚੌਵੀ 'ਚ ਹੁਣ ਸੋਲਾਂ ਪਰਸੈਂਟ ਘੱਟ, ਛੱਬੀ ਤੇ ਆ ਗਏ, ਛੱਬੀ ਬਣ ਗਈ।
ਜੀ।
ਇਧਰੋਂ ਤੁਸੀਂ ਕਾਂਗਰਸ ਦਾ ਹਾਲ ਦੇਖ ਲਓ, ਦੋ ਹਜ਼ਾਰ ਚੌਦਾਂ ਚ ਤੇਤੀ ਫੀਸਦ, ਉੱਨੀ ਚ ਚਾਲੀ, ਬਾਈ ਚ ਘਟ ਕੇ ਬਾਈ ਜੀ ਹੋਰੀ ਤੇਈ ਚ ਹੀ ਆ ਗਏ, ਚੌਵੀ ਚ ਫੇਰ ਗੇਨ ਕਰ ਗਏ, ਤਕਰੀਬਨ ਲਾ ਲਓ ਸਵਾ ਛੱਬੀ ਫੀਸਦ ਤੋਂ ਉੱਤੇ। ਤਾਂ ਇਹ aam aadmi party ਦੀ ਜਿਹੜੀ ਦੁਰਗਤ ਹੋ ਰਹੀ ਹੈ, ਸਾਫ਼ ਹੈ ਕਿ ਇਹਨਾਂ ਨਾਲੋਂ ਬਹੁਤ ਜ਼ਿਆਦਾ ਵੋਟ ਟੁੱਟ ਰਹੀ ਹੈ। ਤੁਸੀਂ ਮੰਤਰੀ ਛੱਡੋ, ਲਾਲਜੀਤ ਭੁੱਲਰ ਤੇ ਈਟੀਓ ਇਹ ਖਡੂਰ ਸਾਹਿਬ ਤੋਂ ਨੇ ਦੋਨੇ ਮੰਤਰੀ। ਹੁਣ ਮੈਨੂੰ ਪਤਾ ਨਹੀਂ, ਮੈਨੂੰ ਲੱਗਦਾ ਇਹਨਾਂ ਦੇ ਬੂਥਾਂ ਤੋਂ ਡਾਟਾ ਕਢਾਓਗੇ ਤੇ ਉੱਥੇ ਵੀ ਚੰਦ ਚੜਿਆ ਹੋਣਾ, ਜਿਹੋ ਜਿਹੀ ਸੂਰਤ ਹਾਲ ਹੈ।
ਜੇ ਲੰਬੀ ਚੜ੍ਹ ਗਿਆ ਤਾਂ ਉੱਥੇ ਕਿਉਂ ਨਹੀਂ ਚੜ੍ਹ ਸਕਦਾ? ਤੁਸੀਂ ਮੈਨੂੰ ਇੱਕ ਗੱਲ ਦੱਸੋ।
ਬਿਲਕੁਲ, ਮੈਨੂੰ ਲੱਗਦਾ ਕਿ ਚੰਨ ਉੱਥੇ ਵੀ ਚੜ ਗਿਆ। ਇਹ ਤਾਂ ਤੁਸੀਂ ਦੇਖੋ, ਕੱਲੀਆਂ ਜਿਮਨੀ ਚੋਣਾਂ ਨੂੰ ਨਾ ਰੋਵੋ, ਇਹ ਤੇ ਮੰਤਰੀ ਮੰਡਲ ਦੀ ਰੀਸ਼ਫਲਿੰਗ ਆ ਜਾਣੀ ਆ।
ਮੈਨੂੰ ਲੱਗਦਾ ਇਹ ਚਾਹੀਦਾ ਵੀ ਮਾਨ ਸਾਹਿਬ ਨੂੰ ਉੱਤੇ ਡਾਟਾ ਮੰਗਾਉਣ ਤੇ ਉਹ ਲੈ ਕੇ ਨਾ ਹਾਈਲਾਈਟਰ ਹੁੰਦਾ ਨਾ ਜਿਵੇਂ ਜਵਾਕਾਂ ਕੋਲੇ, ਵੀ ਨੋਟ ਕਰੋ ਵਿੱਚੋਂ ਪੁਆਇੰਟ,
ਇਹਨਾਂ ਦੇ ਤੇ ਆਪਦੇ ਬੂਥ ਚੈੱਕ ਕਰੋ, ਬੂਥਾਂ ਤੋਂ ਵੀ ਘੱਟ ਗਈਆਂ ਹੋ ਸਕਦੀਆਂ।
ਤੇ ਉਹ ਰੰਗ ਰੰਗ ਰੱਖੋ ਵੀ ਲਾ ਕੇ ਨਾ ਲਾਲ ਡਾਇਰੀ, ਮੈਨੂੰ ਲੱਗਦਾ ਵੀ ਲਾਲ ਰੰਗ ਹੀ ਚੱਲੂ ਉਹ ਸਕੈਚ ਹੀ ਆ।
ਹੁਣ ਕੱਢੋ ਲਾਲ ਡਾਇਰੀ ਸੁਖਬੀਰ ਸਿੰਘ ਬਾਦਲ ਵਾਲੀ।
ਹਾਂ, ਤੇ ਉਹ ਕੱਢ ਕੇ ਉਹ ਰੱਖ ਲੈਣ, ਬਸ ਕੁਛ ਨਹੀਂ ਬੋਲਣ ਨਾ ਮਾਨ ਸਾਹਿਬ ਉੱਥੇ। ਹਾਂ ਬਾਈ, ਬਸ ਪੁੱਛੋ ਇਹਨਾਂ ਨੂੰ।
ਹਾਂ, ਇੱਕ ਹਰਾ ਵੀ ਰੱਖਣਾ, ਹਰਾ ਪੈਨ ਤੇ ਹੈਗਾ ਹੀ ਹੈ, ਚਲੋ ਉਹ ਤਾਂ ਰੱਖਣਾ ਹੀ ਕੀ, ਹਰਾ ਤਾਂ ਹੈਗਾ ਹੀ ਆ।
ਹਰਾ ਤਾਂ ਹੈਗਾ ਜੀ ਜੀ,
ਉਹ ਹਰਾ ਕਰ ਦੇਣ, ਇੱਕ ਪਾਸੇ ਲਾਲ ਕਰ ਦੇਣ,
ਹਰਾ ਦੇਖਣਾ ਹੀ ਨਹੀਂ ਕਿਤੇ, ਲਾਲ ਹੀ ਦਿਖੀ ਜਾਊਗਾ ਜੀ।
ਚਲੋ ਇਹ ਵੀ ਠੀਕ ਆ। ਹਾਂ, ਲਾਲ ਵਾਲੀ ਹੈ, ਲਾਲ ਰੈੱਡ ਐਂਟਰੀ ਜਾਏਗੀ ਜ਼ਿਆਦਾ। ਅੱਛਾ, ਹੁਣ ਕਮਾਲ ਦੀ ਗੱਲ ਇਹ ਆ ਕਿ ਇੱਕ ਅੰਦਾਜ਼ਾ ਜਿਹੜਾ ਉਹ ਕਹਿੰਦਾ, ਕਿੰਨੇ ਤੁਸੀਂ ਕਿਹਾ ਕਿ ਐਮਐਲਏ ਘਟ ਗਏ ਸੱਠ, ਬਹੁਤ ਬੱਲੇ ਬੱਲੇ।
ਬਾਹਠ ਕਹਿੰਦੀ ਸੀ, ਵੀਰ ਦਾ ਕਮੈਂਟ ਸੀਗਾ, ਆਪਾਂ ਨੂੰ ਨਹੀਂ ਡਾਟਾ ਜੋ ਉਹਨਾਂ ਨੇ ਕਮੈਂਟ।
ਨਹੀਂ, ਇੰਨਾ ਕੁ ਅੰਦਾਜ਼ਾ ਤੇ ਹੈ ਹੀ ਆ ਫਿਰ, ਅੰਦਾਜ਼ਾ ਤੇ ਸਹੀ ਮੈਨੂੰ ਲੱਗਦਾ, ਕਿਆਫਾ ਸਹੀ ਆ। ਜੇ ਡਾਟਾ ਨਹੀਂ ਹੈ ਤੇ ਕਿਆਫਾ ਹੈ, ਤੇ ਮੇਰਾ ਵੀ ਕਿਆਫਾ ਇਹ ਆ ਕਿ ਪੰਜਾਹ ਸੱਠ ਹਲਕਿਆਂ ਚੋਂ ਤੇ ਘਟ ਗਏ ਇਹ, ਕਿਉਂਕਿ ਤੁਸੀਂ ਦੇਖੋ ਨਾ, ਲੁਧਿਆਣਾ ਲੈ ਲਓ,
ਮੰਤਰੀਆਂ ਦੇ ਹਲਕਿਆਂ ਚੋਂ ਘਟ ਗਏ, ਵੱਡੀ ਗੱਲ ਤਾਂ ਇਹ ਹੈ।
ਲੁਧਿਆਣਾ ਲੈ ਲਓ, ਵੱਡੀ ਵੱਡੀ ਗੱਲ ਆ, ਲੁਧਿਆਣਾ ਲੈ ਲਓ, ਨੌ ਚੋਂ ਅੱਠ ਐਮਐਲਏ ਤੇ ਪੱਪੀ ਤੀਜੇ ਨੰਬਰ ਤੇ ਫਿਰਦਾ।
ਹਾਂਜੀ,
ਅੰਦਾਜ਼ਾ ਤੇ ਲਾਓ ਨਾ ਮੋਟੇ ਤੌਰ ਤੇ ਕਿ ਘਟੇ ਹਲਕੇ। ਅੱਛਾ, ਪਟਿਆਲੇ 'ਚ ਕੀ ਹੋਇਆ? ਖੁਦ ਮੰਤਰੀ ਤੇ ਪਟਿਆਲੇ ਦੇ ਵਿੱਚ ਰਾਜਪੁਰੇ ਤੋਂ ਘਟ ਗਏ, ਜਿੱਥੇ ਉਹ ਨੀਨਾ ਮਿੱਤਲ ਵੀਡੀਓ ਬਣਾ ਕੇ ਪਾ ਰਹੀ ਸੀ, ਬੀਬੀ ਵੀਡੀਓ ਵਾਲੀ।
ਵੀਡੀਓ ਵਾਲੇ ਐਮਐਲਏ ਸਾਹਿਬ, ਹਾਂਜੀ,
ਇਸ ਤੋਂ ਇਲਾਵਾ ਨਾਭੇ ਘਟ ਗਏ,
ਸਾਈਕਲ ਨਹੀਂ ਚੱਲਿਆ।
ਸ਼ਾਇਦ ਪਟਿਆਲਾ ਸ਼ਹਿਰੀ ਵੀ ਘਟੇ ਮੈਨੂੰ ਲੱਗਦਾ, ਤਾਂ ਜਿੱਥੇ ਮੰਤਰੀ ਹੈ, ਐਡਾ ਵੱਡਾ ਚਿਹਰਾ ਹੈ, ਲੋਕਲ ਸ਼ਹਿਰ 'ਚ ਰਹਿੰਦਾ, ਮਤਲਬ ਕਿ ਤਿੰਨ ਚਾਰ ਹਲਕੇ ਤਾਂ ਉੱਥੋਂ ਹੀ ਘਟ ਗਏ। ਉਹ
ਪਟਿਆਲੇ 'ਚ ਤਾਂ ਕਿੰਨੇ ਵੱਡੇ ਵੱਡੇ ਲੀਡਰ ਬੈਠੇ ਨੇ, ਪੰਨੂ ਸਾਹਿਬ ਬੈਠੇ ਨੇ ਨਾਲ, ਪਰਲੇ ਪਾਸੇ ਐਮਐਲਏ ਕਿੰਨੇ ਹੋ ਗਏ ਇਹਨਾਂ ਦੇ ਆਪਦੇ, ਹਾਂ ਜੀ
ਉਹ ਹਡਾਣਾ ਸਾਹਿਬ ਚੇਅਰਮੈਨ, ਤਾਂ ਮਤਲਬ ਕਿ ਪਟਿਆਲੇ 'ਚ ਵੀ ਤਿੰਨ ਚਾਰ ਹਲਕੇ ਹਰੇ ਨੇ ਇਹ।
ਜੀ,
ਤਾਂ ਇਸ ਕਰਕੇ ਕੋਈ ਵੀ ਸੀਟ ਚੱਕ ਲਓ, ਇਹਨਾਂ ਦਾ ਨੁਕਸਾਨ ਹੋਇਆ। ਯਾਨੀ ਵਿਧਾਇਕਾਂ ਦੀ ਪਰਫਾਰਮੈਂਸ ਜਿਹੜੀ ਹੈ ਨਾ, ਉਹ ਇੱਕ ਫੈਕਟਰ ਰਹੀ ਹੈ ਮਾਨ ਸਾਹਿਬ। ਇਹ ਜਿਹੜੇ ਹਜ਼ੂਰੇ ਆਲਾ ਸੀਗੇ ਨਾ, ਇਹਨਾਂ ਨੇ ਸਹੀ ਸਮੇਂ ਤੇ ਸਹੀ ਕਦਮ ਨਹੀਂ ਚੁੱਕੇ। ਹੁਣ ਤੁਸੀਂ ਦੇਖੋ ਜਿੱਦਾਂ ਦੇ ਅੰਕੜੇ ਆ, ਡਾਟੇ ਆ, ਤੇ ਮੈਨੂੰ ਲੱਗਦਾ ਕਿ ਮੰਤਰੀ ਮੰਡਲ ਤੇ ਤਕਰੀਬਨ ਤਕਰੀਬਨ ਹੀ ਬਦਲਿਆ ਜਾਣਾ। ਜਿਹੜਾ ਇੱਕ ਜਿੱਤਿਆ ਪੰਜਾਂ ਚੋਂ ਉਹ ਤੇ ਗਿਆ ਚਲਾ, ਤੇ ਜਿਹੜੇ ਚਾਰ ਆ, ਕਿਸੇ ਦੇ ਟਮਾਟਰ ਗਲ ਗਏ, ਕਿਸੇ ਦੇ ਉਹ ਡਾਕਟਰ ਖੁਦ ਸੀ ਤਾਂ ਟੀਕਾ ਦੂਜੇ ਨੇ ਲਾਤਾ ਡਾਕਟਰ ਨੇ।
ਉਹ ਤਾਂ ਗਈ।
ਵੀ ਉਹਨਾਂ ਦਾ ਹੁਣ ਕੀ ਬਣੇਗਾ, ਕੀ ਸਮਝ ਤੋਂ ਬਾਹਰ ਆ।
ਉਧਰੋਂ ਬੱਸਾਂ ਨਹੀਂ ਮਿਲਦਾ, ਜਿਹੜੀਆਂ ਗੱਡੀਆਂ ਗੁੱਡੀਆਂ ਸੀਗੀਆਂ ਸਾਰੀਆਂ, ਟਰਾਂਸਪੋਰਟ ਮੰਤਰੀ ਉਹ ਵੀ ਗਏ, ਭੁੱਲਰ ਸਾਹਿਬ ਪੰਚਾਇਤ ਮੰਤਰੀ ਹੈ।
ਇਹ ਇਹ ਬਿਲਕੁਲ ਵਿਧਾਇਕ ਉਹ ਤੇ ਬੋਲੇ ਨਹੀਂ ਬਾਅਦ ਦੇ ਵਿੱਚ। ਉਹ ਕਹਿੰਦੇ ਸੀ ਕਿ ਉਹ ਤੁਸੀਂ ਵੇਖਿਓ, ਤੁਸੀਂ ਵੇਖਿਓ, ਇਹਨੂੰ ਵੋਟ ਹੀ ਪੰਜਾਹ ਹਜ਼ਾਰ ਪੈਣੀ ਆ, ਕਿਹੜੀਆਂ ਗੱਲਾਂ ਕਰਦੇ ਜੇ।
ਉਹ ਪਹਿਲਾਂ ਬੜੇ ਤੱਤੇ ਤੱਤੇ ਬਿਆਨ
ਉਹ ਹੁਣ ਪਤਾ ਹੀ ਨਹੀਂ ਕਿੱਥੇ ਆ।
ਉਹ ਤੱਤੇ ਵਾਲੇ ਸੀ ਪਹਿਲਾਂ, ਹੁਣ ਬਾਹਲੇ ਹੀ ਠੰਡੇ ਹੋ ਗਏ ਮੈਨੂੰ ਲੱਗਦਾ
ਜਿਹੜੇ ਬਾਹਲੇ ਤੱਤੇ ਹੁੰਦੇ ਆ ਨਾ, ਉਹਨਾਂ ਤੇ ਬਰਫ਼ ਛੇ ਬਰਫ਼ਬਾਰੀ ਛੇਤੀ ਹੋ ਜਾਂਦੀ ਆ, ਠੰਡਿਆ ਕਰ ਦਿੰਦੀ ਆ ਕੁਦਰਤ। ਤਾਂ ਖੈਰ ਗੱਲ ਇਹ ਆ ਕਿ ਬਈ ਹੁਣ ਜਿਸ ਤਰ੍ਹਾਂ ਦੇ ਹਾਲਾਤ ਨੇ, ਇਹ ਸਪਸ਼ਟ ਸੰਕੇਤ ਹੈ ਕਿ ਤੁਹਾਡੇ ਵਿਧਾਇਕਾਂ ਪ੍ਰਤੀ ਬਹੁਤ ਨਾਰਾਜ਼ਗੀ ਹੈ, ਬਹੁਤ ਜ਼ਿਆਦਾ ਨਾਰਾਜ਼ਗੀ।
ਜੀ।
ਉਹ ਕਿਸ ਕਰਕੇ ਆ? ਇੱਕ ਤਾਂ ਤੁਹਾਡਾ ਜਿਹੜਾ ਮਾਡਲ ਆਫ ਗਵਰਨੈਂਸ ਹੈ, ਕੰਮ ਕਰਨ ਦਾ ਤਰੀਕਾ ਹੇਠਲੇ ਪੱਧਰ ਤੇ ਉਹ ਕਾਰਗਰ ਨਹੀਂ ਹੈ। ਇਹ ਗੱਲ ਤੁਸੀਂ ਵੀ ਸਮਝਦੇ ਹੋ ਮਾਨ ਸਾਹਿਬ, ਮੈਂ ਵੀ ਸਮਝਦਾ। ਛੋਟੇ ਛੋਟੇ ਕੰਮ ਵਾਸਤੇ ਇਹਨਾਂ ਦੇ ਵੱਡੇ ਵੱਡੇ ਲੀਡਰਾਂ ਦੇ ਕੋਲ ਲੋਕ ਜਾਂਦੇ ਨੇ। ਵੱਡੇ ਲੀਡਰਾਂ ਦੇ ਕੋਲ ਘੜੀ ਹੈ ਮਹਿੰਗੀ, ਅੱਜ ਕੱਲ੍ਹ ਆਮ ਆਦਮੀ ਦੇ ਗੁੱਟ ਤੇ ਘੜੀ ਮਹਿੰਗੀ ਹੈ, ਪਰ ਆਮ ਬੰਦੇ ਕੋਲ ਜਿਹੜਾ ਆਮ ਬੰਦੇ ਲਈ ਸਮਾਂ ਨਹੀਂ ਹੈ। ਘੜੀ ਜ਼ਰੂਰ ਮਹਿੰਗੀ ਬਣ ਗਈ ਹੈ ਇਹਨਾਂ ਦੇ। ਜਿਹੜੀ ਅੱਗੇ ਉਹ ਨੰਬਰਾਂ ਵਾਲੀ ਹੁੰਦੀ ਸੀ ਨਾ, ਪੈਂਤੀ ਕੁ ਰੁਪਈਏ ਦੀ ਆਉਂਦੀ ਹੈ, ਉਹਦੀ ਜਗ੍ਹਾ ਤੇ ਸ਼ਾਇਦ ਰਾਡੋ ਸ਼ਾਡੋ ਦੀ ਆ ਗਈ ਹੋਵੇ, ਪਰ ਆਮ ਆਦਮੀ ਵਾਸਤੇ ਇਹਨਾਂ ਦੇ ਕੋਲ ਸਮਾਂ ਨਹੀਂ ਬਚਿਆ। ਜੇ ਤੁਸੀਂ ਆਮ ਆਦਮੀ ਦੇ ਕੰਮ ਕੀਤੇ ਹੁੰਦੇ। ਅੱਛਾ, ਦੂਜੀ ਗੱਲ ਹੋਰ ਚੀਜ਼ ਇੱਕ ਮੈਂ ਨੋਟ ਕੀਤੀ ਆ, ਲੋਕ ਨਾ ਜਦੋਂ ਕਿਸੇ ਨੂੰ ਸਮਝਦੇ ਹੋਣ ਯਾਰ ਬਈ ਇਹ ਬੰਦਾ ਯਾਰ ਠੀਕ ਆ, ਮਾਤੜ ਬੰਦਾ ਯਾਰ, ਕਰ ਦਿਓ ਕੰਮ। ਪੰਜਾਬੀ ਦਿਆਨਤਦਾਰ ਆਦਮੀ ਨੇ, ਪੰਜਾਬੀ ਦਿਆਨਤਦਾਰ ਲੋਕ ਨੇ। ਇਹ ਜੀ ਕੌਣ ਆ? ਇਹ ਮਕੈਨਿਕ ਆ। ਕੀ ਕੰਮ ਕਰਦਾ ਆ? ਮੋਬਾਈਲ ਮਾੜੇ ਪੁੱਠੇ ਸਿੱਧੇ ਕਰ ਲੈਂਦਾ, ਅੰਦਰ ਪੁੱਠਾ ਜਿਹਾ ਕੱਢ ਲੈਂਦਾ, ਜੋੜ ਲੈਂਦਾ, ਚਲ ਰੋਟੀ ਖਾਂਦਾ। ਮੁੰਡੇ ਕੋਲ ਇੱਕ ਟੁੱਟਾ ਜਿਹਾ ਕਾਵਾਸਾਕੀ ਕਿ ਕਿਹੜਾ ਮੋਟਰਸਾਈਕਲ ਆ, ਦੱਬੀ ਫਿਰਦਾ, ਬਣਾ ਦਿਓ ਐਮਐਲਏ।
ਜਦੋਂ ਉਹਨਾਂ ਨੇ ਚੌਥੇ ਮਹੀਨੇ ਵੇਖਿਆ ਕਿ ਤੇ ਹਾਈਵੇ ਤੇ ਬੋਰਡ ਲਾਈ ਬੈਠਾ ਕਿ ਐਮਐਲਏ ਦੇ ਘਰ ਨੂੰ, ਮਹਿਲ ਨੂੰ ਆ ਕੋ ਰਿਹਾਇਸ਼ ਨੂੰ ਆ ਜਾਂਦੀ ਹੈ, ਸੜਕ ਜਾਂਦੀ ਹੈ, ਲੋਕ ਜੱਜ ਨਹੀਂ ਕਰਦੇ ਕਿ ਕਾਵਾਸਾਕੀ ਵਾਲੇ ਮੋਟਰਸਾਈਕਲ ਤੋਂ ਉਤਰ ਕੇ ਜਦੋਂ ਤੁਸੀਂ ਕਹਿੰਦੇ ਸੀ ਅਸੀਂ ਤੇ ਗਨਮੈਨ ਦੀ ਲੋੜ ਹੀ ਨਹੀਂ ਪੈਂਦੀ, ਛੱਬੀ ਛੱਬੀ ਬੰਦੇ ਨਾਲ ਰੱਖੀ ਫਿਰਦੇ ਹੋ, ਨਾਲ ਤਿੰਨ ਚਾਰ ਤੇ ਭਲਵਾਨ ਹੀ ਹੁੰਦੇ ਨੇ ਮੇਰੇ ਵੀਰ ਆ ਜਿਹੜੇ, ਉਹਦਾ ਕਿਤੇ ਮੈਨੂੰ ਨਾ ਕੁੱਟ ਦੇਣਾ, ਐਡੇ ਐਡੇ ਡੋਲੇ ਹੁੰਦੇ ਉਹਨਾਂ ਦੇ, ਪਤਾ ਨਹੀਂ ਕੀ ਖਾਂਦੇ ਨੇ ਉਹ, ਕਾਲੀਆਂ ਜਿਹੀਆਂ ਵਰਦੀਆਂ ਵਾਲੇ। ਜਦੋਂ ਤੁਸੀਂ ਉਹ ਰੱਖ ਲਏ, ਭਲਵਾਨ ਰੱਖ ਲਏ ਨਾਲ, ਗਨਮੈਨ ਰੱਖ ਲਏ, ਨਾਲ ਦੀ ਨਾਲ ਤੁਹਾਡੇ ਮਹਿਲ ਸ਼ੁਰੂ ਹੋ ਗਏ। ਬਾਈ ਲੋਕਾਂ ਨੂੰ ਲੱਗਿਆ ਪਤਾ ਕਿ ਯਾਰ ਇਹ ਤਾਂ ਬਈ ਕੁਝ ਹੋਰ ਹੀ ਹੋ ਰਿਹਾ। ਦੂਜੀ ਨਾਰਾਜ਼ਗੀ ਇਸ ਗੱਲੋਂ ਵੀ ਆ ਕਿ ਤੁਸੀਂ ਆਮ ਆਦਮੀ ਨਾਰਾ ਦੇ ਕੇ ਜ਼ਰੂਰ ਆਏ, ਪਰ ਪਹਿਰਾ ਨਹੀਂ ਦਿੱਤਾ ਉਸ ਗੱਲ ਤੇ। ਸੋ ਇਸ ਕਰਕੇ ਇਹ ਜਿਹੜੀਆਂ ਨਾਰਾਜ਼ਗੀਆਂ ਨੇ ਕਿ ਛੋਟੇ-ਛੋਟੇ ਕੰਮਾਂ ਵਾਸਤੇ ਲੋਕਾਂ ਨੂੰ ਖੱਜਲ ਹੋਣਾ ਪੈਂਦਾ ਹੈ। ਕੋਈ ਤੁਸੀਂ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ ਹੇਠਾਂ, ਕੋਈ ਤੁਸੀਂ ਐਸੀ ਭਾਈਚਾਰੇ ਵਾਸਤੇ ਕੁਝ ਵੱਡਾ ਨਹੀਂ ਕੀਤਾ। ਆ ਕਿਸਾਨ ਹੈਗੇ ਆ, ਤੁਹਾਨੂੰ ਡਰਾ ਡਰੂ ਕੇ ਇੰਜਰ ਉਂਜਰ ਕੇ ਉਹ ਤੁਹਾਡੇ ਤੋਂ ਕੁਝ ਲੈ ਲੈਂਦੇ ਨੇ ਮਾੜਾ ਮੋਟਾ। ਤਾਂ ਉਹ ਸਾਰੀਆਂ ਚੀਜ਼, ਮੁਰਗੀ ਮਰੀ ਦਾ ਮੈਂ ਮੁਆਵਜ਼ਾ, ਉਹ ਵੱਡੀਆਂ ਵੱਡੀਆਂ ਗੱਲਾਂ ਨੇ, ਵੱਡੀਆਂ ਵੱਡੀਆਂ ਉਮੀਦਾਂ ਲਵਾ ਦਿੱਤੀਆਂ। ਜਦੋਂ ਵੱਡੀਆਂ ਉਮੀਦਾਂ ਟੁੱਟਦੀਆਂ ਨੇ ਨਾ, ਫਿਰ ਗਾਂਹ ਜਾ ਕੇ ਵੱਡੀਆਂ ਠੋਕਰਾਂ ਹੀ ਵੱਜਦੀਆਂ ਨੇ। ਸੋ ਠੋਕਰ ਵੱਡੀ ਵੱਜ ਗਈ ਆ
ਜੀ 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 ਇਹ ਗੱਲ ਦੇਖਣੀ ਚਾਹੀਦੀ ਹੈ ਮਾਨ ਸਾਹਿਬ ਨੂੰ ਕਿ ਇੱਕ ਤਾਂ ਇਸ ਤਰ੍ਹਾਂ ਦੀਆਂ, ਜਿੱਦਾਂ ਤੁਸੀਂ ਕੋਟ ਕੀਤਾ ਕਿ ਮੁਰਗੀ ਬੱਕਰੀ ਦਾ ਮੁਆਵਜ਼ਾ, ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਤੇ ਦੂਜੀ ਗੱਲ ਕਿ ਜਿਨ੍ਹਾਂ ਦੇ ਐਮਐਲਏਜ਼ ਦੇ ਆ ਵੋਟ ਬੈਂਕ ਜਿਨ੍ਹਾਂ ਨੇ ਵਧਾ ਦਿੱਤਾ ਮਿੰਟੂ, ਜਿਨ੍ਹਾਂ ਨੇ ਲੀਡ ਦੇ, ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਵੱਲ ਵੀ ਧਿਆਨ ਦੇਣ ਕਿ ਬਾਈ ਤੁਸੀਂ ਦੱਸੋ ਆਪਦੇ ਕੰਮ ਤੁਹਾਡੇ ਹਲਕੇ ਦੇ ਯਾਰ, ਐਟਲੀਸਟ ਥੋੜ੍ਹਾ ਬਹੁਤ ਉਹਨਾਂ ਨੂੰ ਤਰਜੀਹ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਮਿਹਨਤ ਉਹਨਾਂ ਦੀ ਬੋਲਦੀ ਵੀ ਆ। ਜਿਹੜੇ ਹਾਰੇ ਉਹਨਾਂ ਦੀ ਕਲਾਸਾਂ ਲਾਓ।
ਹੁਣ ਉਹੀ ਗੱਲ ਆ, ਹਾਰਿਆਂ ਵੱਲ ਜ਼ਿਆਦੀ ਨਿਗਾਹ ਹੋਏਗੀ ਤੇ ਜਿਹੜਿਆਂ ਵਿਚਾਰਿਆਂ ਨੇ ਕਿਲੇ ਇਸ ਝੱਖੜ 'ਚ ਬਚਾਏ ਆ, ਇਹ ਇਹ ਉਹੀ ਆ ਮਾਮਲਾ ਜਿਵੇਂ ਇਹਨਾਂ ਦਾ ਝੱਖੜ ਝੁੱਲਿਆ ਸੀਗਾ ਬਾਈ 'ਚ, ਐਤਕੀ ਇਹਨਾਂ ਦੇ ਉਲਟ ਇਹਨਾਂ ਦੇ ਉੱਤੇ ਝੱਲ ਝੁੱਲ ਗਿਆ।
ਜੀ ਜੀ ਜੀ
ਤੇ ਇਸ ਝੁੱਲੇ ਨੇਰ ਦੇ ਦਰਮਿਆਨ ਜਿਨ੍ਹਾਂ ਨੇ ਆਪਦੀ ਕੁੱਲੀ ਛੱਪਰ ਜੋ ਵੀ ਸੀ ਬਚਾਇਆ ਟਪਰਾ, ਉਹ ਭਾਈ ਉਹਨਾਂ ਨੂੰ ਵਾਕਿਆ ਉਹਨਾਂ ਨੂੰ ਪ੍ਰਮੋਸ਼ਨ ਚਾਹੀਦੀ ਆ।
ਪ੍ਰਮੋਸ਼ਨ ਚਾਹੀਦੀ ਹੈ, ਐਪਰੀਸ਼ੀਏਟ ਕਰੋ ਜੀ।
ਮੈਂ ਉਹਦੇ ਵਿੱਚੋਂ ਵੀ ਤੁਹਾਨੂੰ ਲੱਭ ਕੇ ਦੇਵਾਂਗਾ। ਹਾਂਜੀ ਹਾਂਜੀ,
ਹਾਂ, ਐਪਰੀਸ਼ੀਏਟ ਕਰਕੇ ਤੇ ਉਹਨਾਂ ਨੂੰ ਕੰਮ ਆ ਜਿਹੜੇ ਉਹਨਾਂ ਦੇ ਹਲਕੇ ਦੇ ਕੋਈ ਅੜੇ ਫਸੇ ਕੰਮ ਨੇ ਆ, ਘੱਟੋ ਘੱਟ ਕੱਢੋ
ਪ੍ਰਮੋਸ਼ਨ ਬਿਲਕੁਲ ਪ੍ਰਮੋਸ਼ਨ ਕਰੋ ਉਹਨਾਂ ਦੀ, ਮਤਲਬ ਕਿ ਦੂਸਰੇ ਨੰਬਰ ਤੇ ਉਹਨਾਂ ਨੂੰ ਗ੍ਰਾਂਟ ਐਕਸਟਰਾ ਦਿਓ।
ਐਕਸਟਰਾ ਦਿਓ, ਥੋੜ੍ਹਾ ਬਹੁਤ ਦੇਣਾ ਚਾਹੀਦਾ ਤਾਂ ਜੋ ਕਿ ਉਹ ਲੋਕਾਂ 'ਚ ਮੂੰਹ ਦਿਖਾਉਣ ਜੋਗੇ ਤਾਂ ਰਹਿਣ ਨਾ ਅੱਗੇ।
ਇਹ ਤਾਂ ਸਾਫ਼ ਹੈ, ਸਪਸ਼ਟ। ਕੱਲ ਵੀ ਆਪਾਂ ਗੱਲ ਪਏ ਕਰਦੇ ਸਾਂ ਕਿ ਜਾਂ ਤਾਂ ਹੁਣ ਵਿਕਾਸ ਕਰ ਲਓ ਜਾਂ ਲੋਕ ਵਿਨਾਸ਼ ਕਰ ਦੇਣਗੇ। ਦੋ ਹੀ ਚੀਜ਼ਾਂ ਨੇ, ਵਿਕਾਸ ਜਾਂ ਵਿਨਾਸ਼। ਤੁਸੀਂ ਤੁਸੀਂ ਚੂਜ਼ ਕਰਨਾ ਕਿ ਕੀ ਅਸੀਂ ਚਾਹੁੰਦੇ ਹਾਂ।
ਜੀ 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 ਗੱਲ ਬਿਲਕੁਲ ਠੀਕ ਆ ਜੀ। ਤੇ ਬਾਕੀ ਦੇਖਦੇ ਹਾਂ ਕਿ ਮੰਤਰੀ ਮੰਡਲ ਦੇ ਵਿੱਚ ਕੀ ਕੁਝ ਹੁੰਦਾ।
ਉਹ ਦੋ ਕੁ ਲਾਈਨਾਂ ਪਾ ਕੇ ਨਾ ਕਿ ਲੋਕਾਂ ਦਾ ਫਤਵਾ ਸਿਰ ਮੱਥੇ, ਥੱਲੇ ਪੰਦਰਾਂ ਵੀਹ ਹਜ਼ਾਰ ਕਮੈਂਟ ਹੋਇਆ ਪਿਆ, ਉਹ ਪੜ੍ਹ ਤੇ ਲਓ ਕਿ ਬਈ ਇਦਾਂ ਨਹੀਂ ਗੱਲ ਚੱਲਦੀ ਹੁੰਦੀ। ਤੁਸੀਂ ਹੁਣ ਜ਼ਮੀਨੀ ਪੱਧਰ ਤੇ ਆ ਕੇ ਲੋਕਾਂ 'ਚ ਉਹ ਆਪਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਤਹੱਈਆ ਕਰੋ, ਤਰੱਦਦ ਕਰੋ।
ਜ਼ਿਮਨੀ ਚੋਣਾਂ 'ਚ ਤੇ ਤੁਹਾਡੇ ਨਾਲ ਕਿਤੇ ਜੱਗੋ ਤੇਰਵੀਂ ਨਾ ਹੋ ਜਾਵੇ, ਵੇਖਿਓ ਕਿਤੇ, ਵੇਖਿਓ ਕਿਤੇ ਅੱਗ ਨਾ ਲਾ ਦਿਓ।
ਇਹ ਇਹ ਚੀਜ਼ ਦੇਖਣ ਵਾਲੀ ਗੱਲ ਹੈ।
ਉਹ ਗਾਣਾ ਸੀਗਾ ਨਾ ਜਿੱਦਾਂ, ਕਿਤੇ ਵੇਖਿਓ ਕਿਤੇ ਤੁਸੀਂ ਝੁੱਗਾ ਚੌੜ ਨਾ ਕਰਵਾ ਲਿਓ।
ਹਾਂ ਹਾਂ, ਇਹ ਤਾਂ ਦੇਖਣਾ ਚਾਹੀਦਾ ਜੀ। ਚਲੋ ਕੋਈ ਗੱਲ ਨਹੀਂ, ਇਹ ਇਹਨਾਂ ਨੇ ਦੇਖਣਾ ਜਿਨ੍ਹਾਂ ਦੀ ਪਾਰਟੀ ਨੇ ਜੀ।